ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਜਿਸ ਕਿਸੇ ਵੀਰ ਭਰਾ ਨੇ ਵੀਰੇ ਆਪਣੇ YouTube channel ਅਤੇ Facebook page ਤੇ ਵੀਰੇ ਐਡ ਕਰਵਾਉਣੀ ਹੁੰਦੀ ਹੈ ਜੀ, ਤਾਂ ਸਕਰੀਨ ਦੇ ਉੱਪਰ ਵੀਰੇ ਨੰਬਰ ਸ਼ੋ ਹੈ ਜੀ। ਉਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ ਤੇ ਜਾਣਕਾਰੀ ਭੇਜ ਕੇ ਵੀਰੇ ਆਪਣੀ ਆਡੀਓ YouTube channel ਅਤੇ Facebook page ਤੇ ਵੀਰੇ ਕਰਵਾ ਸਕਦੇ ਹੋ। ਤੇ ਅੱਜ ਦੀ ਜੋ ਵੀਡੀਓ ਦੇ ਵਿੱਚ ਵੀਰੇ ਸਭ ਤੋਂ ਪਹਿਲਾਂ ਜੋ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ, BBC Agro ਦੀ ਮਸ਼ੀਨ ਵੀਰੇ ਵਿਕਾਊ ਹੈ ਜੀ। ਤੇ ਝੋਨਾ ਬੀਜਣ ਵਾਲੀ ਮਸ਼ੀਨ ਵੀਰੇ ਵਿਕਾਊ ਹੈ ਜੀ, ਜੀਰੀ ਬੀਜਣ ਵਾਲੀ ਵੀਰੇ। ਤੇ ਮਾਡਲ ਆ ਜੋ 2023 ਮਾਡਲ ਹੈ ਵੀਰੇ, ਬਿਲਕੁਲ ਨਵੀਂ ਹੈ, ਵੀਰ ਨੇ ਬਹੁਤ ਘੱਟ ਚਲਾਈ ਹੋਈ ਹੈ ਵੀਰੇ। ਤੇ ਬਾਕੀ ਵਧੀਆ ਸਾਫ਼ ਕੰਡੀਸ਼ਨ 'ਚ ਪਈ ਆ। ਤੇ ਰੇਟ ਵੀ ਨਾ ਰੱਖਿਆ ਜੋ 1,15,000 ਰੁਪਏ ਵੀ ਨਾ ਰੇਟ ਰੱਖਿਆ ਜੀ, 1,15,000 ਰੁਪਏ ਵੀ ਨਾ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 94176 41176 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ BBC Agro ਦੀ ਝੋਨਾ ਬੀਜਣ ਵਾਲੀ ਮਸ਼ੀਨ ਵੀਰੇ ਖਰੀਦ ਸਕਦੇ ਹੋ। ਤੇ ਅੱਗੇ ਜੋ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ, ਬਲਕਾਰ 654 ਕੰਬਾਈਨ ਵੀਰੇ ਵਿਕਾਊ ਹੈ ਜੀ। ਤੇ ਇਹ ਕੰਬਾਈਨ ਵੀਰੇ 2013 ਮਾਡਲ ਹੈ ਜੀ, 2012 ਮਾਡਲ ਹੈ ਵੀਰੇ, 2012 ਮਾਡਲ ਹੈ ਵੀਰੇ ਕੰਬਾਈਨ। ਤੇ ਟਾਇਰਾਂ ਦੀ ਕੰਡੀਸ਼ਨ ਆ ਜੋ ਅਗਲੇ ਟਾਇਰ ਨੇ ਵੀਰੇ 50% ਕੰਡੀਸ਼ਨ 'ਚ ਪਏ ਨੇ, ਪਿਛਲੇ ਟਾਇਰ ਨੇ ਜੋ 80% ਕੰਡੀਸ਼ਨ 'ਚ ਪਏ ਨੇ ਵੀਰੇ। ਬਾਕੀ ਇੰਜਨ ਗੇਅਰ ਦੀ ਫੁੱਲ ਓਕੇ ਵੀਰੇ, ਇੰਜਨ ਆ ਜੋ 02 ਇੰਜਨ ਆ ਵੀਰੇ ਕੰਬਾਈਨ ਤੇ ਜੀ। ਬਾਕੀ ਸਾਫ ਪਈ ਹੈ ਵੀਰੇ ਰੰਗ ਪੇਂਟ ਵਗੈਰਾ ਦੀ ਜੀ। ਤੇ ਰੇਟ ਵੀਰਾਂ ਨਾਲ ਫੋਨ ਤੇ ਤੁਸੀਂ ਕੰਟੈਕਟ ਕਰਕੇ ਜੀ ਪਤਾ ਕਰ ਸਕਦੇ ਹੋ। ਤੇ ਕੰਟੈਕਟ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਸ਼ੋ ਹੈ ਜੀ, 9877405911 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਬਲਕਾਰ ਕੰਬਾਈਨ ਵੀਰੇ ਖਰੀਦ ਸਕਦੇ ਹੋ। ਤੇ ਅੱਗੇ ਜੋ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ, 12 ਬਾਈ 6 ਫੁੱਟੀ ਵੀਰੇ ਟਰਾਲੀ ਵਿਕਾਊ ਹੈ ਜੀ। 12 ਫੁੱਟ ਲੰਬੀ ਹੈ ਵੀਰੇ, 6 ਫੁੱਟ ਚੌੜੀ ਵੀਰੇ ਟਰਾਲੀ ਖਰੀਦ ਸਕਦੇ ਹੋ ਜੀ। 5 ਇੰਚੀ ਦਾ ਹਿੱਸਾ ਜੀ ਟਰਾਲੀ ਨੂੰ, ਵਿੱਡ ਲੱਗਿਆ ਹੈ ਵੀਰੇ ਟਰਾਲੀ ਨੂੰ। ਏਰੀਆ ਵੀਰ ਦਾ ਗੁਰਦਾਸਪੁਰ ਜੀ। ਤੇ ਰੇਟ ਵੀ ਨਾ ਰੱਖਿਆ ਜੋ 1,15,000 ਰੁਪਏ ਵੀ ਨਾ ਰੇਟ ਰੱਖਿਆ ਜੀ, 1,15,000 ਰੁਪਏ ਵੀ ਨਾ ਰੇਟ ਰੱਖਿਆ ਜੀ। ਡਬਲ ਢੇਰੀ ਹੈ ਵੀਰੇ ਟਰਾਲੀ। ਤੇ ਕੰਟੈਕਟ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਸ਼ੋ ਹੈ ਜੀ, 94176 41176 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ 12 ਬਾਈ 6 ਫੁੱਟੀ ਵੀਰੇ ਟਰਾਲੀ ਖਰੀਦ ਸਕਦੇ ਹੋ। ਤੇ ਅੱਗੇ ਜੋ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ, ਤੂੜੀ ਵਾਲਾ ਅੰਦਰ ਪਾਉਣ ਵਾਲਾ ਵੀਰੇ ਪੱਖਾ ਵਿਕਾਊ ਹੈ ਜੀ। ਤੇ ਬਾਕੀ ਨਾਲ ਵੀਰੇ ਪਾਈਪ ਨਾਲ ਵਿਕਾਊ ਹੈ ਵੀਰੇ। ਤੇ ਰੇਟ ਵੀ ਨਾ ਰੱਖਿਆ ਜੋ 20,000 ਰੁਪਏ ਵੀ ਨਾ ਰੇਟ ਰੱਖਿਆ ਜੀ, 20,000 ਰੁਪਏ ਵੀ ਨਾ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 94662 65147 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਵੀਰੇ ਤੂੜੀ ਵਾਲਾ ਪੱਖਾ ਵੀਰੇ ਖਰੀਦ ਸਕਦੇ ਹੋ। ਤੇ ਅੱਗੇ ਜੋ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ, Kartar ਕੰਪਨੀ ਦਾ ਵੀਰੇ ਕਟਰ ਵਿਕਾਊ ਹੈ ਜੀ। ਮਾਡਲ ਆ ਜੋ 2024 ਮਾਡਲ ਆ ਵੀਰੇ, ਕਟਰ ਵਿਕਾਊ ਹੈ ਜੀ। ਸਿਰਫ ਵੀਰ ਨੇ 24 ਕਿੱਲੇ ਵੱਢੇ ਹੋਏ ਨੇ ਵੀਰੇ ਇਹ ਕਟਰ ਨਾਲ, ਬਾਕੀ ਖੜੀ ਹੈ ਵੀਰੇ। ਤੇ ਹੈਗਾ ਮਹਾਰਾਸ਼ਟਰ ਨਗਰਪੁਰ ਚ ਵੀਰੇ ਏਰੀਆ, ਜੋ ਮਹਾਰਾਸ਼ਟਰ ਨਗਰਪੁਰ 'ਚ ਕਟਰ ਵੀਰੇ ਖੜਾ ਜੀ। ਤੇ ਕੰਟੈਕਟ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਵੀਰੇ ਸ਼ੋ ਹੈ ਜੀ, 7341155660 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਕਰਤਾਰ ਕੰਪਨੀ ਦੇ ਵੀਰੇ ਕਟਰ ਖਰੀਦ ਸਕਦੇ ਹੋ। ਮਾਡਲ ਹੈ ਜੋ 24 ਮਾਡਲ ਹੈ ਵੀਰੇ, ਸਿਰਫ 24 ਕਿੱਲੇ ਵੀਰੇ ਕਟਰ ਨੇ ਵੱਢੇ ਹੋਏ ਨੇ ਜੀ। ਬਾਕੀ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜੀ ਸਾਰੇ ਵੀਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਜੀ। ਓਕੇ ਦੋਸਤੋ।